ਸਤਿ ਸ਼੍ਰੀ ਅਕਾਲ ਪੰਜਾਬੀਓ, ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀ ਭਾਈਚਾਰੇ ਦੇ ਚਰਨਾਂ ਵਿੱਚ ਸਤਿ ਸ਼੍ਰੀ ਅਕਾਲ। ਪੰਜਾਬ ਦੇ ਹਾਲਾਤ ਤੇ ਹਮੇਸ਼ਾ ਹੀ ਆਪਣੀ ਅਲਖ ਜਗਾਉਂਦੇ ਰਹਿੰਦੇ ਹਾਂ ਤੇ ਅੱਜ ਫੇਰ ਇੱਕ ਵਾਰੀ ਹਾਜ਼ਰ ਹਾਂ ਤੁਹਾਡੇ ਸਾਹਮਣੇ। ਜੋ ਦਿੱਲੀ ਚੋਣਾਂ ਹਾਰਨ ਤੋਂ ਬਾਅਦ ਕੇਜਰੀਵਾਲ ਸਰਕਾਰ ਦਾ ਸ਼ੀਸ਼ਾ ਸਾਹਮਣੇ ਆਇਆ ਸਾਰੀ ਦੁਨੀਆ ਦੇ ਸਾਹਮਣੇ, ਤੇ ਉਹਦਾ ਅਸਰ ਪੰਜਾਬ ਤੇ ਪੈਣਾ ਵੀ ਲਾਜ਼ਮੀ ਸੀ, ਜਿਹਦੀ ਇੰਡੀਕੇਸ਼ਨ ਮਿਲਣੀ ਸ਼ੁਰੂ ਹੋ ਗਈ ਹੈ। ਅੱਜ ਆ ਕੇ ਭਗਵੰਤ ਮਾਨ ਸਾਹਿਬ ਨੇ ਵੀ ਕਹਿ ਦਿੱਤਾ ਕਿ ਜੇ ਸਾਰਿਆਂ ਨੂੰ ਇੰਨਾ ਹੀ ਇਤਰਾਜ਼ ਆ ਮੇਰੇ ਮੁੱਖ ਮੰਤਰੀ ਬਣਨ ਤੇ, ਤਾਂ ਮੈਂ ਅਹੁਦਾ ਛੱਡਣ ਲਈ ਤਿਆਰ ਹਾਂ। ਹੁਣ ਸਵਾਲ ਇੱਥੇ ਇਹ ਉੱਠਦਾ ਹੈ ਕਿ ਇਹ ਕੋਈ ਬਹੁਤ ਵੱਡਾ ਅਹਿਸਾਨ ਨਹੀਂ ਕਰਨਾ ਪਿਆ ਉਹਨਾਂ ਨੂੰ ਇਹ ਗੱਲ ਕਹਿ ਕੇ। ਪੰਜਾਬ ਦੇ ਹਾਲਤ ਤੁਸੀਂ ਦਿਨੋਂ ਦਿਨ ਵੇਖ ਲਈ ਹੈ। ਹੁਣ ਬਹੁਤ ਸਾਰੇ ਬੰਦੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਸਮਰਥਕ ਨੇ, ਉਹ ਅਲੱਗ ਗੱਲ ਕਰਨਗੇ, ਜਿਹੜੇ ਇਸ ਪਾਰਟੀ ਸਮਰਥਕ ਨੇ, ਉਹ ਅਲੱਗ ਗੱਲ ਕਰਨਗੇ। ਪਰ ਜੇ ਸਿਰਫ ਪੰਜਾਬ ਹਿਤੈਸ਼ੀ ਹੋ ਕੇ ਗੱਲ ਕਰੀਏ ਤੇ ਜੋ ਹਾਲਾਤ ਜਿਸ ਦਿਨ ਦੇ ਸਹੁੰ ਚੁੱਕੀ ਭਗਵੰਤ ਮਾਨ ਸਾਹਿਬ ਨੇ, ਆਮ ਆਦਮੀ ਪਾਰਟੀ ਨੇ, ਤੇ ਮੇਰੇ ਖਿਆਲ ਦੇ ਵਿੱਚ ਜਿਹੜਾ ਕਾਲਾ ਦੌਰ ਅਸੀਂ ਹੰਢਾਇਆ 84 ਤੋਂ ਬਾਅਦ ਤੇ ਜੋ 96 97 ਤੱਕ ਵੀ ਹਾਲਾਤ ਰਹੇ ਨੇ ਪੰਜਾਬ ਦੇ, ਇੰਨਾ ਡਰ ਤਾਂ ਉਦੋਂ ਆਮ ਪਬਲਿਕ, ਆਮ ਜਨਤਾ ਨੂੰ ਨਹੀਂ ਸੀ ਜਿੰਨਾ ਹੁਣ ਪਿਆ। ਹੁਣ ਦੇਖਿਆ ਜਾਏ ਤਾਂ ਕੋਈ ਸੁਰੱਖਿਅਤ ਨਹੀਂ। ਜਿਸ ਤਰ੍ਹਾਂ ਕਿ ਮੈਂ ਹੁਣੇ ਤੁਹਾਨੂੰ ਦਿਖਾਵਾਂਗਾ, ਇਹ ਪੈਟਰੋਲ ਪੰਪ ਖੀਰਾਂ ਵਾਲੀ ਦਾ ਉਹ ਪੈਟਰੋਲ ਪੰਪ ਹੈ ਜਿੱਥੇ ਕੁਝ ਦਿਨ ਪਹਿਲਾਂ ਹੀ ਇੱਕ ਨੌਜਵਾਨ ਨੂੰ ਬੇਵਜ੍ਹਾ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਲੁੱਟ ਖੋਹ ਦੀ ਮਨਸਾ ਦੇ ਨਾਲ। ਔਰ ਲੁੱਟ ਖੋਹ ਕਰਨ ਵਾਲੇ ਜਿਹੜੇ ਆ, 19 ਸਾਲ ਤੋਂ ਲੈ ਕੇ, ਇੱਕ ਨਾਬਾਲਗ ਵੀ ਹੈ ਤੇ 24 ਸਾਲ ਤੋਂ ਵੱਧ ਕੋਈ ਵੀ ਨਹੀਂ ਛੇ ਬੰਦਿਆਂ ਵਿੱਚੋਂ। ਔਰ ਇੰਨੇ ਆਟੋਮੈਟਿਕ ਹਥਿਆਰ ਇੱਕ ਇਹਨਾਂ ਨੌਜਵਾਨਾਂ ਦੇ ਹੱਥ ਵਿੱਚ ਆ ਜਾਣੇ, ਜਿੱਥੇ ਕਿ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਰੁਜ਼ਗਾਰ ਹੋਣਾ ਚਾਹੀਦਾ ਸੀ। ਤੇ ਘਰ ਦੇ ਵਿੱਚ ਤਾਂ ਉਲਾਂਭਾ ਤਾਂ ਉਹਨੂੰ ਦਿੱਤਾ ਜਾਂਦਾ ਜਿਹੜਾ ਘਰ ਦਾ ਵੱਡਾ ਹੁੰਦਾ, ਕਿ ਫਲਾਣਾ ਸਿੰਘ ਦਾ ਮੁੰਡਾ, ਫਲਾਣਾ ਸਿੰਘ ਦਾ ਪੋਤਰਾ। ਜੇ ਪਿੰਡ ਦੀ ਕੋਈ ਗੱਲ ਹੁੰਦੀ ਤੇ ਪਿੰਡ ਦੇ ਸਰਪੰਚ ਨੂੰ ਨਾਲ ਲਿਆ ਜਾਂਦਾ। ਤੇ ਇਸ ਵੇਲੇ ਸਾਡੀ ਪੰਜਾਬ ਸਟੇਟ ਦਾ ਸਰਪੰਚ ਤੇ ਭਗਵੰਤ ਮਾਨ ਹੀ ਹੈ ਨਾ। ਤੇ ਬੇਸ਼ੱਕ ਹੋ ਸਕਦਾ ਮੈਂ ਵੀ ਆਪ ਨੂੰ ਵੋਟ ਪਾਈ ਹੋਏ, ਤੁਸੀਂ ਪਾਈ ਹੋਏ, ਗੱਲ ਕਿਸੇ ਵੀ ਪਾਰਟੀ ਦੀ ਨਹੀਂ, ਚਾਹੇ ਉਹ ਕਿਸੇ ਪਾਰਟੀ ਦਾ ਹੋਏ, ਅਕਾਲੀ ਹੋਏ, ਕਾਂਗਰਸ ਹੋਏ। ਸਵਾਲ ਤੇ ਇਹ ਆਉਂਦਾ ਕਿ ਜਿਹੜੇ ਸਟੇਟ ਵਿੱਚ ਅਸੀਂ ਵੱਸਦੇ ਹਾਂ, ਜਿੱਥੇ ਸਾਡਾ ਜਿਉਣਾ ਮਰਨਾ, ਇਹਦੇ ਹਾਲਾਤ ਕੀ ਬਣ ਚੁੱਕੇ ਨੇ? ਕੋਈ ਅਫਸਰਸ਼ਾਹੀ ਕਿਸੇ ਗੱਲ ਦੀ ਜ਼ਿੰਮੇਵਾਰੀ ਲੈਣ ਲਈ ਤਿਆਰ ਨਹੀਂ, ਐਮਐਲਏ ਆਪਣੀ ਜ਼ਿੰਮੇਵਾਰੀ ਲੈਣ ਲਈ ਤਿਆਰ ਨਹੀਂ। ਐਮਐਲਏ ਕਹਿ ਰਹੇ ਆ ਕਿ ਸਾਡੀ ਅਫਸਰਸ਼ਾਹੀ ਆਖੇ ਨਹੀਂ ਲੱਗਦੀ। ਤੇ ਫਿਰ ਬਈ ਇਹ ਕਾਨੂੰਨ ਵਿਵਸਥਾ ਕਿਹੜੇ ਹਿਸਾਬ ਨਾਲ ਜਾ ਰਹੀ ਹੈ? ਮੈਂ ਇਹ ਨਹੀਂ ਕਹਿੰਦਾ ਕਿ ਪਹਿਲਾਂ ਸਰਕਾਰਾਂ ਨੇ ਸੱਚਖੰਡ ਲਾਗੂ ਕੀਤਾ ਹੋਇਆ ਸੀ ਇੱਥੇ, ਪਰ ਇਹ ਹੈ ਕਿ ਜਦੋਂ ਅਸੀਂ ਬਦਲਾਵ ਦੀ ਨੀਤ ਨਾਲ ਜਦੋਂ ਵੀ ਕੋਈ ਸਰਕਾਰ ਚੁਣਦੇ ਹਾਂ, ਪੰਜਾਬੀਆਂ ਕੋਲ ਤਾਂ ਕੋਈ ਰਸਤਾ ਹੀ ਨਹੀਂ, ਜਿਹਨੂੰ ਵੀ ਚੁਣਦੇ ਆ ਉਹ ਵੀ ਧੋਖਾ ਕਿਉਂ ਕਰ ਜਾਂਦਾ। ਤੇ ਮੇਰੇ ਖਿਆਲ ਦੇ ਵਿੱਚ ਹੁਣ ਸਮਾਂ ਆ ਗਿਆ ਕਿ ਪਾਰਟੀਆਂ ਦੇ ਬਦਲ ਦੇ ਨਾਲੋਂ ਇੱਕ ਇਹੋ ਜਿਹੀ ਲਹਿਰ ਚਲਾਈ ਜਾਏ ਕਿ ਇਹ ਜਿੰਨੇ ਵੀ ਪੋਲੀਟੀਸ਼ਨ ਨੇ, ਚਾਹੇ ਉਹ ਕਿਸੇ ਪਾਰਟੀ ਦੀ ਸਰਕਾਰ ਨਾਲ ਸੰਬੰਧਿਤ ਹੋਏ, ਜਦੋਂ ਵੀ ਉਹ ਕੋਈ MLA ਜਾਂ MP ਬਣਦਾ ਹੈ, ਉਸ ਅਹੁਦੇ ਨੂੰ ਜਵਾਬਦੇਹ ਬਣਾਇਆ ਜਾਏ, ਉਹ ਲੋਕਾਂ ਲਈ ਜਵਾਬਦੇਹ ਹੋਏ। ਜਿਸ ਤਰ੍ਹਾਂ ਫੋਰਨ ਕੰਟਰੀ ਦੀ ਆਪਾਂ ਬੜੀ ਸਿਫਤ ਕਰਦੇ ਹਾਂ ਸਾਰੇ, ਪਰ ਉੱਥੇ ਇਹੀ ਗੱਲ ਆ ਕਿ ਉੱਥੇ ਦੇ ਜਿਹੜੇ ਪੋਲੀਟੀਸ਼ਨ ਆ, ਉਹਨਾਂ ਨੂੰ ਬਹੁਤ ਡਰ ਹੁੰਦਾ ਇਸ ਚੀਜ਼ ਦਾ ਕਿ ਜਿਹੜੀ ਉੱਥੋਂ ਦੀ ਲੋਕਲ ਆਵਾਮ ਆ, ਜਿਹੜੀ ਪਬਲਿਕ ਆ, ਜਿਹੜੇ ਵੋਟਰ ਨੇ, ਉਹਨਾਂ ਨੂੰ ਜਵਾਬ ਕੀ ਦੇਣਾ। ਉੱਥੇ ਹਰ ਨਾਗਰਿਕ ਨੂੰ ਹੱਕ ਹੁੰਦਾ, ਉਹ ਆਪਣੀ ਆਵਾਜ਼ ਉਠਾ ਸਕਦਾ। ਤੇ ਸਾਡੇ ਦੇਸ਼ ਦਾ ਤਾਂ ਨਿਜ਼ਾਮ ਇਹ ਆ, ਜੇ ਕੋਈ ਪੱਤਰਕਾਰ ਵੀ ਸੱਚੀ ਗੱਲ ਕਰਦਾ ਤਾਂ ਅਗਲੇ ਦਿਨ ਜਾਂ ਤਾਂ ਉੱਤੇ ਕੋਈ ਹਮਲਾ ਹੋ ਜਾਂਦਾ ਜਾਂ ਉੱਤੇ ਕੇਸ ਕਰਕੇ ਤੇ ਉਹਨੂੰ ਚੁੱਪ ਕਰਾ ਦਿੱਤਾ ਜਾਂਦਾ। ਤੇ ਬਹੁਤ ਜ਼ਿਆਦਾ ਸਮਾਂ ਜੀ ਆ ਚੁੱਕਾ ਹੈ ਕਿ ਅੱਜ ਸਭ ਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਪਛਾਣਨੀ ਪਏਗੀ, ਨਹੀਂ ਤੇ ਸਭ ਦੇ ਧੀਆਂ ਪੁੱਤਰ ਇੱਥੇ ਹੀ ਜੰਮਣੇ, ਇੱਥੇ ਹੀ ਪਲਣੇ, ਸਭ ਨੇ ਇੱਥੇ ਜਵਾਨ ਹੋਣਾ। ਔਰ ਕਿੰਨਾ ਚਿਰ ਆਈਲੈਟਸ ਕਰਕੇ ਅਸੀਂ ਬਾਹਰ ਜਾਂਦੇ ਰਵਾਂਗੇ? ਕੋਈ ਹੱਲ ਨਹੀਂ। ਜੇ ਅਸੀਂ ਭੇਜ ਵੀ ਚੁੱਕੇ ਹਾਂ, ਮੈਨੂੰ ਤਾਂ ਲੱਗਦਾ ਇੱਕ ਦਿਨ ਉਹਨਾਂ ਨੇ ਵੀ ਵਾਪਸ ਆਉਣਾ। ਹੁਣ ਕਵਾਇਦ ਅਮਰੀਕਾ ਨੇ ਤਾਂ ਸ਼ੁਰੂ ਕਰ ਦਿੱਤੀ ਹੈ। ਤੇ ਅਸੀਂ ਆਪਣੀ ਇੰਨੀ ਪਵਿੱਤਰ ਧਰਤੀ ਨੂੰ ਹੀ ਵਧੀਆ ਬਣਾ ਲਈਏ, ਇਸ ਅਹੁਦੇ ਨੂੰ ਜਵਾਬਦੇਹ ਬਣਾਇਆ ਜਾਏ ਜਿਹੜਾ ਵੀ ਇਹਨਾਂ ਅਹੁਦਿਆਂ ਤੇ ਬੈਠਦਾ। ਮੇਰੇ ਖਿਆਲ ਦੇ ਵਿੱਚ ਤਾਂ ਮੈਂ ਆਪਣੀ ਰਾਏ ਦਿੱਤੀ ਹੈ ਤੇ ਸਾਰੇ ਪੰਜਾਬੀ ਜਿੱਥੇ ਜਿੱਥੇ ਵੀ ਦਰਦ ਰੱਖਦੇ ਆ, ਇਹ ਮੰਚ ਖੁੱਲ੍ਹਾ ਹੈ। ਔਰ ਮੈਂ ਸਾਰਿਆਂ ਅੱਗੇ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਵਿਚਾਰ ਦਿਓ ਤੇ ਕਿਸੇ ਖੁੱਲ੍ਹੇ ਮੰਚ ਦੇ ਉੱਪਰ ਇਹਦੀ ਵਿਚਾਰ ਕੀਤੀ ਜਾਏ। ਇਹ ਮੰਚ ਮੈਂ ਤੁਹਾਨੂੰ ਮੁਹੱਈਆ ਕਰਾਉਣ ਦਾ ਵਾਅਦਾ ਕਰਦਾ ਤੇ ਖੁੱਲ੍ਹੇ ਤੌਰ ਤੇ ਸੱਦਾ ਹੈ ਸਾਰੇ ਬੁੱਧੀਜੀਵੀਆਂ ਨੂੰ ਕਿ ਆਪਣੇ ਆਪਣੇ ਵਿਚਾਰ ਦਿਓ। ਬਹੁਤ ਬਹੁਤ ਧੰਨਵਾਦ।